ਸਾਹਮਣੇ ਖੇਤ ਨੇ, ਉਹਨਾਂ ਖੇਤਾਂ ਦੇ ਵਿੱਚ ਆਣ ਕੇ ਮਿਜ਼ਾਈਲ ਡਿੱਗਦੀ ਆ, ਚਾਲੀ ਫੁੱਟ ਲੰਬਾ ਤੇ ਪੰਦਰਾਂ ਫੁੱਟ ਡੂੰਘਾ ਜਿਹੜਾ ਟੋਆ ਬਣ ਜਾਂਦਾ ਵਾ।
ਚਾਰ ਵੱਜ ਕੇ ਪੰਜਾਹ ਮਿੰਟ ਦੇ ਉੱਤੇ ਬਲਾਸਟ ਹੋਇਆ। ਹਾਂਜੀ, ਲਗਾਤਾਰ ਚਾਰ ਬਲਾਸਟ ਹੋਏ ਆ, ਦੋ ਇੱਥੇ ਹੋਏ ਜੀ, ਦੋ ਅੱਠ ਸੌ ਮੀਟਰ ਦੀ ਦੂਰੀ ਤੇ ਹੋਏ ਆ। ਵੀ ਜਿੱਥੇ ਬੰਬ ਡਿੱਗਿਆ, ਚਾਰ ਚਾਰ ਕਨਾਲ ਗੰਨਾ ਜਿਹੜਾ ਉਹ ਜਲਾ ਦਿੱਤਾ ਗਿਆ, ਟਰਾਂਸਫਾਰਮ ਹੀ ਉਹ ਪਾਟ ਗਿਆ, ਤਾਰਾਂ ਟੁੱਟ ਗਈਆਂ, ਘਰ ਦੀਆਂ ਸਾਰੀਆਂ ਖਿੜਕੀਆਂ ਦੇ ਸਾਰੇ ਸ਼ੀਸ਼ੇ ਟੁੱਟ ਕੇ ਦਰਵਾਜ਼ਿਆਂ ਦੀਆਂ ਚੁਗਾਠਾਂ ਤੱਕ ਟੁੱਟ ਚੁੱਕੀਆਂ। ਇਹਨਾਂ ਸਰਕਾਰਾਂ ਦਾ ਕੀ ਜਾਣਾ ਹੈ? ਹੁਣ ਸਰਕਾਰਾਂ ਦਾ ਕੀ ਹੈ ਜੀ, ਇੱਥੇ ਮੰਨ ਲਓ ਨੁਕਸਾਨ ਹੋ ਗਿਆ, ਕੋਈ ਨਹੀਂ ਸਰਕਾਰੀ ਬੰਦਾ ਇੱਥੇ ਆਇਆ, ਕੋਈ ਨਹੀਂ ਇੱਥੇ ਪਹੁੰਚਿਆ। ਅਸੀਂ ਤਾਂ ਇਹੋ ਕਹਿਣਾਂਗੇ ਕਹਾਂਗੇ ਵੀ ਭਾਈ ਇਹ ਨਹੀਂ ਚਾਹੀਦਾ, ਇਹ ਜੰਗਾਂ ਨਹੀਂ ਚਾਹੀਦੀਆਂ ਆਮ ਪਬਲਿਕ ਨੂੰ। ਪਬਲਿਕ ਦਾ ਕੀ ਕਸੂਰ ਹੈ ਇਹਦੇ ਵਿੱਚ, ਦੱਸੋ ਨਾ? ਨਾ ਤਾਂ ਇੱਧਰ ਦਾ ਸਾਡੇ ਲੋਕਾਂ ਦਾ ਕੋਈ ਕਸੂਰ ਹੈ ਤੇ ਨਾ ਜਿਹੜੇ ਪਾਕਿਸਤਾਨ 'ਚ ਹੈ ਉਹ ਵੀ ਸਾਡੇ ਭਰਾ ਨੇ, ਨਾ ਉਹਨਾਂ ਦਾ ਕੋਈ ਕਸੂਰ ਹੈ, ਹਨਾ।
ਪਾਕਿਸਤਾਨ ਵੱਲੋਂ ਲਗਾਤਾਰ ਭਾਰਤ ਵੱਲ ਡਰੋਨ ਹਮਲੇ, ਮਿਜ਼ਾਈਲ ਹਮਲੇ ਲਗਾਤਾਰ ਕੀਤੇ ਜਾ ਰਹੇ ਨੇ। ਦੇਰ ਰਾਤ ਤੜਕਸਾਰ ਅੱਜ ਸਵੇਰੇ ਗੁਰਦਾਸਪੁਰ ਦੇ ਪਿੰਡ ਸ਼ਿਸ਼ਰੇਵਾਲ ਦੇ ਇਸੇ ਤਰੀਕੇ ਨਾਲ ਇੱਕ ਮਿਸਾਈਲ ਡਿੱਗਦੀ ਹੈ। ਮੈਂ ਤਸਵੀਰ ਜ਼ਰੂਰ ਚਾਹੂੰਗਾ ਦਿਖਾਣੀ। ਸਾਹਮਣੇ ਖੇਤ ਨੇ, ਉਹਨਾਂ ਖੇਤਾਂ ਦੇ ਵਿੱਚ ਆਣ ਕੇ ਮਿਜ਼ਾਈਲ ਡਿੱਗਦੀ ਆ ਤਾਂ ਫਿਰ ਕਿਤੇ ਨਾ ਕਿਤੇ ਜ਼ਰੂਰ ਉਸ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ। ਦੂਸਰੇ ਪਾਸੇ ਮੈਂ ਤਸਵੀਰ ਦਿਖਾਊਂਗਾ ਉਸ ਘਰ ਦੀ ਕਿ ਜਿਸ ਘਰ ਦੇ ਜਿਹੜੀਆਂ ਖਿੜਕੀਆਂ ਸੀ ਉਸ ਦੇ ਸਾਰੇ ਹੀ ਸ਼ੀਸ਼ੇ ਟੁੱਟ ਜਾਂਦੇ ਨੇ, ਸ਼ੀਸ਼ੇ ਟੁੱਟ ਜਾਂਦੇ ਨੇ। ਧਮਾਕਾ ਐਡਾ ਕਿ ਜ਼ਬਰਦਸਤ ਸੀ ਕਿ ਉਸ ਧਮਾਕੇ ਤੋਂ ਬਾਅਦ ਉਸ ਘਰ ਦੇ ਸ਼ੀਸ਼ੇ ਤੱਕ ਟੁੱਟ ਜਾਂਦੇ ਨੇ। ਤਾਂ ਜ਼ਰੂਰ ਕਿਤੇ ਨਾ ਕਿਤੇ ਉਸ ਪਰਿਵਾਰ ਦੇ ਵਿੱਚ ਵੀ ਉਸ ਵੇਲੇ ਡਰ ਦਾ ਮਾਹੌਲ, ਸਹਿਮ ਦਾ ਮਾਹੌਲ ਬਣ ਜਾਂਦਾ ਵਾ। ਤਸਵੀਰ ਚਾਹੂੰਗਾ ਜ਼ਰੂਰ ਦਿਖਾਣੀ ਕਿ ਕਿਸ ਤਰੀਕੇ ਦੇ ਨਾਲ ਉਸ ਘਰ ਦੇ ਬਾਹਰਲੇ ਸ਼ੀਸ਼ੇ ਜਿੰਨੇ ਸੀ ਉਹ ਸਾਰੇ ਟੁੱਟ ਗਏ ਨੇ। ਇਹ ਖਿੜਕੀਆਂ ਦੇ ਸ਼ੀਸ਼ੇ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰ ਆ, ਖਿੜਕੀਆਂ ਦੇ ਸ਼ੀਸ਼ੇ, ਉਸ ਘਰ ਦੇ ਦਰਵਾਜ਼ਿਆਂ ਦੇ ਸ਼ੀਸ਼ੇ ਸਾਰੇ ਟੁੱਟ ਗਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰ ਕਿ ਧਮਾਕਾ ਐਡਾ ਕਿ ਜ਼ਬਰਦਸਤ ਸੀ ਕਿ ਉਸ ਧਮਾਕੇ ਤੋਂ ਬਾਅਦ ਇਸ ਘਰ ਦੇ ਸ਼ੀਸ਼ੇ ਇਹ ਟੁੱਟ ਜਾਂਦੇ ਨੇ। ਤਾਂ ਜ਼ਰੂਰ ਕਿਤੇ ਨਾ ਕਿਤੇ ਉਸ ਪਰਿਵਾਰ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਵਾ। ਤਸਵੀਰ ਆ ਗੁਰਦਾਸਪੁਰ ਦੇ ਪਿੰਡ ਸ਼ਿਸ਼ਰੇਵਾਲ ਦੀ, ਜਿਸ ਖੇਤ ਦੇ ਵਿੱਚ ਡਿੱਗਾ ਸੀ ਮਿਜ਼ਾਈਲ। ਤੁਸੀਂ ਦੇਖ ਸਕਦੇ ਹੋ ਉਸ ਖੇਤ ਦੇ ਵਿੱਚ ਚਾਲੀ ਫੁੱਟ ਡੂੰਘਾ ਅਤੇ ਪੰਦਰਾਂ ਫੁੱਟ ਸੌਰੀ ਚਾਲੀ ਫੁੱਟ ਲੰਬਾ ਤੇ ਪੰਦਰਾਂ ਫੁੱਟ ਡੂੰਘਾ ਜਿਹੜਾ ਟੋਆ ਬਣ ਜਾਂਦਾ ਵਾ। ਤਸਵੀਰ ਆ ਗੁਰਦਾਸਪੁਰ ਦੇ ਪਿੰਡ ਸ਼ਿਸ਼ਰੇਵਾਲ ਦੇ। ਉਸ ਪਰਿਵਾਰ ਦੇ ਮੈਂਬਰ ਸਾਡੇ ਨਾਲ ਨੇ, ਗੱਲਬਾਤ ਕਰ ਲਾਂਗੇ। ਭਾਈ ਸਾਹਿਬ, ਘਟਨਾ ਕਦੋਂ ਵਾਪਰਦੀ ਹੈ? ਭਾਈ ਸਾਹਿਬ, ਥੋੜਾ ਜਿਹੀ ਜਾਣਕਾਰੀ ਦੇ ਦਿਓ ਸਾਨੂੰ ਕਿ ਕਿਸ ਵੇਲੇ ਤੁਹਾਨੂੰ ਪਤਾ ਲੱਗਦਾ, ਕਿਸ ਵੇਲੇ ਧਮਾਕੇ ਦੀ ਆਵਾਜ਼ ਸੁਣਦੇ ਹੋ?
ਚਾ ਇਹ ਜੀ ਚਾਰ ਵੱਜ ਕੇ ਪੰਜਾਹ ਮਿੰਟ ਦੇ ਉੱਤੇ ਬਲਾਸਟ ਹੋਇਆ। ਹਾਂਜੀ, ਲਗਾਤਾਰ ਚਾਰ ਬਲਾਸਟ ਹੋਏ ਆ, ਦੋ ਇੱਥੇ ਹੋਏ ਜੀ, ਦੋ ਅੱਠ ਸੌ ਮੀਟਰ ਦੀ ਦੂਰੀ ਤੇ ਹੋਏ ਆ। ਹਾਂਜੀ।
ਅੱਛਾ, ਜਿਸ ਤਰੀਕੇ ਦੇ ਨਾਲ ਤੁਸੀਂ ਉਸ ਵੇਲੇ ਘਰ ਦੇ ਵਿੱਚ ਸੁੱਤੇ ਸੀ, ਨਹੀਂ ਸੀ ਪਤਾ, ਇੱਕਦਮ ਜਦੋਂ ਖੜਾਕ ਸੁਣਦੇ ਹੋ ਤਾਂ ਫਿਰ ਕਿਸ ਤਰੀਕੇ ਦਾ ਮਾਹੌਲ ਬਣਦਾ?
ਵੇਖੋ ਜੀ, ਮਾਹੌਲ ਤਾਂ ਬਹੁਤ ਮਤਲਬ ਡਰਾਵਣਾ ਸੀ, ਠੀਕ ਹੈ ਜੀ। ਬਲਾਸਟ ਹੁੰਦਿਆਂ ਸਾਰੀ ਇੱਥੇ ਇੱਕ ਕਿਲੋਮੀਟਰ ਦੇ ਵਿੱਚ ਧੂੰਆਂ ਹੀ ਧੂੰਆਂ ਹੋ ਗਿਆ ਸੀ ਬਲੈਕ ਕਲਰ ਦਾ, ਕੁਛ ਵੀ ਨਜ਼ਰ ਨਹੀਂ ਆਉਂਦਾ। ਹਾਂਜੀ।
ਬਿਲਕੁਲ, ਜਿਸ ਤਰੀਕੇ ਨਾਲ ਬਲਾਸਟ ਹੁੰਦਾ, ਧਮਾਕੇ ਦੇ ਨਾਲ ਸ਼ੀਸ਼ੇ ਤੱਕ ਖਿੜਕੀਆਂ ਦੇ ਦਰਵਾਜ਼ੇ ਟੁੱਟ ਜਾਂਦੇ ਨੇ, ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਬਣ ਜਾਂਦਾ ਪਰਿਵਾਰ ਦੇ ਵਿੱਚ ਵੀ ਕਿਤੇ, ਕਿਉਂਕਿ ਜ਼ਿਆਦਾਤਰ ਬੀਬੀਆਂ ਵਾਸਤੇ ਪ੍ਰੋਬਲਮ ਹੁੰਦੀ ਆ, ਔਰਤਾਂ ਜਿਹੜੀਆਂ ਘਰ ਦੇ ਵਿੱਚ ਹੁੰਦੀਆਂ ਉਹਨਾਂ ਵਾਸਤੇ ਜ਼ਿਆਦਾ ਪ੍ਰੋਬਲਮ।
ਬਿਲਕੁਲ ਜੀ, ਸਹਿਮ ਤਾਂ ਚਲੋ ਜਾਂਦੇ ਨੇ ਸਾਰੇ ਹੀ, ਇਹ ਗੱਲ ਤੋਂ ਤਾਂ ਸਹਿਮ ਗਏ ਵੀ ਭਾਈ ਬਲਾਸਟ ਹੋਇਆ, ਜਿਵੇਂ ਇੱਦਾਂ ਲੱਗਾ ਜਿੱਦਾਂ ਘਰ ਦੇ ਉੱਪਰ ਕੁਛ ਗਿਰ ਗਿਆ। ਪਰ ਚਲੋ ਇਹ ਜੰਗ ਮਤਲਬ ਇਹਨਾਂ ਲਾਈ ਪਈ ਹੈ, ਚੱਲਦੀ ਪਈ ਹੈ, ਔਰ ਅਸੀਂ ਤਾਂ ਇਹੋ ਕਹਿਣਾਂਗੇ ਕਹਾਂਗੇ ਵੀ ਭਾਈ ਇਹ ਨਹੀਂ ਚਾਹੀਦਾ, ਇਹ ਜੰਗਾਂ ਨਹੀਂ ਚਾਹੀਦੀਆਂ ਆਮ ਪਬਲਿਕ ਨੂੰ।
ਬਿਲਕੁਲ।
ਪਬਲਿਕ ਦਾ ਕੀ ਕਸੂਰ ਹੈ ਇਹਦੇ ਵਿੱਚ, ਦੱਸੋ ਨਾ? ਨਾ ਤਾਂ ਇੱਧਰ ਦਾ ਸਾਡੇ ਲੋਕਾਂ ਦਾ ਕੋਈ ਕਸੂਰ ਹੈ ਅਤੇ ਨਾ ਜਿਹੜੇ ਪਾਕਿਸਤਾਨ 'ਚ ਹੈ ਉਹ ਵੀ ਸਾਡੇ ਭਰਾ ਨੇ, ਨਾ ਉਹਨਾਂ ਦਾ ਕੋਈ ਕਸੂਰ ਹੈ, ਹੈ ਨਾ। ਇਹ ਤਾਂ ਜਿਹੜੀਆਂ ਸਰਕਾਰਾਂ ਇਹਨਾਂ ਨੂੰ ਕੋਈ ਸਮਝ ਚਾਹੀਦੀ ਹੈ ਭਾਈ ਆਪਾਂ ਕੀ ਲੈਣਾ ਇੱਕ ਦੂਜੇ ਤੋਂ ਲੜ ਕੇ। ਹਾਂਜੀ।
ਅੱਛਾ, ਜਿਸ ਤਰੀਕੇ ਨਾਲ ਇਹ ਤੁਹਾਡੀ ਉਮਰ ਆ, ਪੰਤਾਲੀ ਸਾਲ ਦੇ ਲਗਭਗ ਉਮਰ ਆ, ਕੋਈ ਜੰਗ ਤੁਸੀਂ ਆਪਣੇ ਸਮੇਂ ਦੇ ਵਿੱਚ ਕੋਈ ਵੇਖੀ?
ਜੀ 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 ਜੀ। ਨਹੀਂ ਜੀ, ਕੋਈ ਸੁਣੀਆਂ ਜ਼ਰੂਰ ਸੀ ਵੀ ਭਾਈ ਇਕਹੱਤਰ ਦੀ, ਹਾਂਜੀ, ਇਕਹੱਤਰ ਦੀ ਜੰਗ ਜਾਂ ਪੈਂਹਠ ਦੀ ਜੰਗ, ਪਹਿਲੀਆਂ ਜੰਗਾਂ ਜ਼ਰੂਰ ਸੁਣੀਆਂ, ਸਭ ਕੁਝ ਸੁਣਿਆ ਜ਼ਰੂਰ ਹੈ, ਪਰ ਆਹ ਦੇਖਿਆ ਜੋ ਪਹਿਲੀ ਵਾਰ ਦੇਖਿਆ।
ਬਾਬੇ ਦਾਦੇ ਕੋਲ ਸੁਣਿਆ। ਅੱਛਾ ਚਲੋ, ਜਦੋਂ ਬਜ਼ੁਰਗ ਕੋਲ ਬੈਠਦੇ ਆ, ਦੱਸਦੇ ਆ, ਹੈ ਨਾ, ਉਸ ਵੇਲੇ ਦੱਸਦੇ ਹੋਣਗੇ ਇਕਹੱਤਰ 'ਚ ਕੀ ਗਵਾਇਆ ਉਹਨਾਂ ਨੇ, ਪੈਂਹਠ 'ਚ ਕੀ ਗਵਾਇਆ, ਬਾਹਠ 'ਚ ਕੀ ਗਵਾਇਆ।
ਬਿਲਕੁਲ ਜੀ, ਸਾਡੇ ਬਜ਼ੁਰਗ ਤਾਂ ਸੰਤਾਲੀ ਦਾ ਵੀ ਦੌਰ ਦੱਸਦੇ ਨੇ, ਉੱਥੋਂ ਛੱਡ ਕੇ ਆਏ, ਕਿਵੇਂ ਕਿਵੇਂ ਆ ਹੋਇਆ। ਭਾਅ ਜੀ ਇਹ ਜੰਗਾਂ ਦੇ ਨਾਲ ਮੁਲਕ ਜਿਹੜੇ ਆ ਇਹ ਤਬਾਹ ਹੋ ਜਾਂਦੇ ਨੇ, ਪਿੱਛੇ ਪੈ ਜਾਂਦੇ ਨੇ। ਇਸ ਕਰਕੇ ਇਹ ਕੋਈ ਕੋਈ ਤਰੱਕੀ ਵਾਲੇ ਰਾਹ ਨੂੰ ਨਹੀਂ ਚੀਜ਼ਾਂ ਜਾਂਦੀਆਂ। ਕੋਈ ਕਿਸੇ ਵੀ ਹੈ, ਤੁਸੀਂ ਦੇਸ਼ ਦੀ ਜੰਗ ਲਾ ਲਓ ਜਾਂ ਪਿੰਡ 'ਚ ਕਿਸੇ ਨਾਲ ਲੜਾਈ ਲਾ ਲਓ, ਜਾਂ ਇਹ ਚੀਜ਼ਾਂ ਬਰਬਾਦੀ ਦਾ ਕਾਰਨ ਨੇ, ਇਹ ਨਹੀਂ ਹੋਣਾ ਚਾਹੀਦਾ।
ਬਿਲਕੁਲ, ਬਰਬਾਦੀ ਦਾ ਮੰਜ਼ਰ ਦੇ ਸਾਹਮਣੇ ਦੇਖ ਰਹੇ ਹਾਂ ਅਸੀਂ, ਘਰ ਦੇ ਸ਼ੀਸ਼ੇ ਤੱਕ ਖਿੜਕੀਆਂ ਬੜੇ ਚਾਵਾਂ ਦੇ ਨਾਲ ਆਪਾਂ ਆਸ਼ਿਆਨੇ ਬਣਾਏ ਆ, ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦਾ ਨੁਕਸਾਨ ਹੋ ਰਿਹਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਬਹੁਤ ਇੱਦਾਂ ਦੇ ਖਣੀ ਕਿੰਨੇ ਘਰ ਹੋਣਗੇ ਜੀ ਜਿੱਥੇ ਡੇਲੀ ਇਹ ਮਿਲਦਾ ਹੈ। ਰਾਤੀ ਫਿਰੋਜ਼ਪੁਰ ਦਾ ਸੁਣਿਆ ਕਿ ਭਾਈ ਕਿਸੇ ਦੇ ਮਿਜ਼ਾਇਲ ਡਿੱਗੀ, ਤਿੰਨ ਪਰਿਵਾਰ ਦੇ ਤਿੰਨ ਜੀ ਜਿਹੜੇ ਉਹ ਝੁਲਸ ਗਏ। ਇੱਥੇ ਵੀ ਤੁਸੀਂ ਦੇ ਸਕਦੇ ਦੇਖ ਸਕਦੇ ਹੋ ਵੀ ਜਿੱਥੇ ਬੰਬ ਡਿੱਗਿਆ, ਚਾਰ ਚਾਰ ਕਨਾਲ ਗੰਨਾ ਜਿਹੜਾ ਉਹ ਜਲਾ ਦਿੱਤਾ ਗਿਆ, ਟਰਾਂਸਫਾਰਮ ਹੀ ਉਹ ਪਾਟ ਗਿਆ, ਤਾਰਾਂ ਟੁੱਟ ਗਈਆਂ, ਘਰ ਦੀਆਂ ਸਾਰੀਆਂ ਖਿੜਕੀਆਂ ਦੇ ਸਾਰੇ ਸ਼ੀਸ਼ੇ ਟੁੱਟ ਕੇ ਦਰਵਾਜ਼ਿਆਂ ਦੀਆਂ ਚੁਗਾਠਾਂ ਤੱਕ ਟੁੱਟ ਚੁੱਕੀਆਂ ਜੀ। ਨੁਕਸਾਨ ਤਾਂ ਨੁਕਸਾਨ ਹੀ ਹੈ ਜੀ।
ਪਰ ਹੁਣ ਲੜਾਈ ਤਾਂ ਆਰ ਪਾਰ ਦੀ ਹੈ, ਬਿਆਨ ਆਈ ਜਾ ਰਿਹਾ, ਰੱਖਿਆ ਮੰਤਰੀ ਦਾ ਪਾਕਿਸਤਾਨ ਨੂੰ ਵੀ ਬਿਆਨ ਆ ਗਿਆ ਕਿ ਹੁਣ ਲੜਾਈ ਆਰ ਪਾਰ ਦੀ।
ਵੇਖੋ ਜੀ, ਇਹ ਲੜਾਈ ਹੋਣੀ ਨਹੀਂ ਚਾਹੀਦੀ, ਹੋਣੀ ਨਹੀਂ ਚਾਹੀਦੀ।
ਬਿਲਕੁਲ।
ਕਹਿੰਦੇ ਆਰ ਪਾਰ ਦੀ ਆ, ਅਸੀਂ ਤਾਂ ਇਹੀ ਹੈ ਵੀ ਕਹਾਂਗੇ ਵੀ ਭਾਈ ਦੋਵਾਂ ਮੁਲਕਾਂ ਨੂੰ ਇਹ ਸਮਝ ਚਾਹੀਦੀ ਹੈ, ਬਹਿ ਕੇ ਜੋ ਵੀ ਹੈ ਸਮਝੌਤਾ ਕਰ ਲੈਣਾ ਚਾਹੀਦਾ। ਆਪਣਾ ਕੁਛ ਹੈ ਤਾਂ ਨਹੀਂ ਆ ਵੀ ਅਸੀਂ ਕੋਈ ਉਹਦੀ ਉਹਦਾ ਪਾਕਿਸਤਾਨ ਮੱਲਣਾ ਹੈ ਜਾਂ ਉਹਨਾਂ ਸਾਡਾ ਇੰਡੀਆ ਮੱਲਣਾ, ਹੈ ਨਾ।
ਤੇ ਬਾਕੀ ਰਹੀ ਗੱਲ ਆ ਜਿਹੜਾ ਇੱਥੇ ਜੰਮੂ ਚ ਕਾਂਡ ਹੋਇਆ, ਜੋ ਵੀ ਹੋਇਆ ਮਾੜਾ ਹੋਇਆ, ਹਨਾ ਭਾਜੀ। ਗੱਲ ਅਸੀਂ ਇਹ ਵੀ ਕਰਨੀ ਚਾਹੁੰਦੇ ਵੀ ਜਿੱਦਣ ਹੁਣ ਤਾਂ ਇੰਨਾ ਕਹਿ ਦਿੱਤਾ ਵੀ ਭਾਈ ਸਾਡੇ ਛੱਬੀ ਹਿੰਦੂ ਮਾਰੇ ਗਏ, ਉਹਨਾਂ ਚੁਣ ਚੁਣ ਕੇ ਮਾਰੇ, ਚਲੋ ਬਹੁਤ ਮਾੜੀ ਗੱਲ ਹੈ, ਨਹੀਂ ਮਾਰਨੇ ਚਾਹੀਦੇ, ਹਨਾ। ਪਰ ਉੱਥੇ ਤਾਂ ਸਿੱਖ ਵੀ ਮਾਰੇ ਗਏ ਸੀ, ਛੱਤੀ ਸਿੱਖ ਵੀ ਮਾਰੇ ਗਏ ਸੀ, ਪਰ ਉਹਨਾਂ ਬਾਰੇ ਤਾਂ ਨਹੀਂ, ਉਦੋਂ ਤਾਂ ਨਹੀਂ ਕੋਈ ਇੱਦਾਂ ਦਾ ਮਾਹੌਲ ਬਣਿਆ ਵੀ ਅਸੀਂ ਪਾਕਿਸਤਾਨ ਕੋਲ ਬਦਲਾ ਲੈਣਾ।
ਹੂੰ ਅੱਜ ਯਾਨੀ ਕਿ ਬਦਲੇ ਦਾ ਯਾਦ ਆ,
ਅੱਜ ਅੱਜ ਬਦਲੇ ਦਾ ਯਾਦ ਆ ਗਿਆ ਵੀ ਅੱਜ ਸਾਡੇ ਛੱਬੀ ਹਿੰਦੂ ਮਾਰੇ ਗਏ ਚੁਣ ਕੇ ਤੇ ਅੱਜ ਅਸੀਂ ਬਦਲਾ ਲਈਏ।
ਇਦਾਂ ਲਿਆ ਜਾਏਗਾ ਬਦਲਾ ਜਿਸ ਤਰੀਕੇ ਨਾਲ ਲੱਗੇ
ਬਿਲ ਬਿਲਕੁਲ ਨਹੀਂ ਜੀ, ਬਰਬਾਦੀ ਹੈ ਇੱਦਾਂ ਦੇ ਆਮ ਪਬਲਿਕ ਨੂੰ ਇਹ 'ਚ ਮੰਨ ਕੇ ਚੱਲੋ ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਸਿੱਖ ਹੈ ਇੱਥੇ ਰਹਿਣ ਡਿਆ, ਉਹ ਉਹੀ ਬਰਬਾਦ ਹੋਣੇ ਆ, ਉਹਨਾਂ ਦੇ ਘਰ ਨਸ਼ਟ ਹੋਣੇ ਨੇ। ਇਹਨਾਂ ਸਰਕਾਰਾਂ ਦਾ ਕੀ ਜਾਣਾ ਜੀ। ਹੁਣ ਸਰਕਾਰਾਂ ਦਾ ਕੀ ਹੈ ਜੀ, ਇੱਥੇ ਮੰਨ ਲਓ ਨੁਕਸਾਨ ਹੋ ਗਿਆ, ਕੋਈ ਨਹੀਂ ਸਰਕਾਰੀ ਬੰਦਾ ਇੱਥੇ ਆਇਆ, ਕੋਈ ਨਹੀਂ ਇੱਥੇ ਪਹੁੰਚਿਆ ਵੀ ਤੁਹਾਡਾ ਨੁਕਸਾਨ ਹੋਇਆ ਤੇ ਤੁਹਾਨੂੰ ਆ ਕੋਈ ਮੁਆਵਜ਼ੇ ਦਿੱਤੇ ਜਾਣਗੇ, ਕਿਸੇ ਨੇ ਕੁਛ ਨਹੀਂ ਦੇਣਾ ਜੀ। ਇਸ ਕਰਕੇ ਇਹ ਜੰਗਾਂ ਜਿਹੜੀਆਂ ਇਹ ਨਹੀਂ ਹੋਣੀਆਂ ਚਾਹੀਦੀਆਂ।
ਸਰਕਾਰਾਂ ਲੱਗਦਾ ਫਿਰ ਕਿਤੇ ਆਪਣੀ ਰਾਜਨੀਤਿਕ ਰੋਟੀਆਂ ਸੇਕਣ ਵਾਸਤੇ ਹੀ ਇਹ ਸਾਰਾ ਕੁਝ।
ਬਿਲਕੁਲ ਜੀ, ਸੌ ਪਰਸੈਂਟ ਇਹ ਸ਼ਹਿਰ ਹੈ ਵੀ ਜਿਵੇਂ ਸਰਕਾਰ ਕਰ ਰਹੀ ਹੈ, ਮੋਦੀ ਦਾ ਜੋ ਵੀ ਹੈ, ਮੋਦੀ ਆਪਣੀਆਂ ਜਦੋਂ ਵੀ ਇਹਨੂੰ ਪਤਾ ਲੱਗਦਾ ਹੈ ਕਿ ਮੇਰੀ ਹਾਰ ਹੈ, ਉਦੋਂ ਹੀ ਇੱਦਾਂ ਦਾ ਕੋਈ ਨਾ ਕੋਈ ਨਵਾਂ ਮੁੱਦਾ ਛੇੜ ਦਿੰਦਾ। ਹੁਣ ਬਿਹਾਰ 'ਚ ਇਲੈਕਸ਼ਨ ਹੀ, ਇਹਨੂੰ ਪਤਾ ਫਿਰ ਮੈਂ ਹਾਰਨਾ, ਹੁਣ ਫਿਰ ਕੋਈ ਨਾ ਕੋਈ ਇੱਧਰ ਮੁੱਦਾ ਛੇੜ ਦਿੱਤਾ ਵੀ ਜੰਗ। ਕਿਸ ਚੀਜ਼ ਦੀ ਜੰਗ ਤੁਸੀਂ ਦੱਸੋ ਨਾ। ਜੇ ਉਹਨਾਂ ਦੇ ਛੱਬੀ ਬੰਦੇ ਇਹਨਾਂ ਦੇ ਮਾਰੇ, ਹਨਾ, ਚਲੋ ਇਹਨਾਂ ਨੇ ਉੱਤੇ ਅਟੈਕ ਕੀਤਾ, ਉਹਨਾਂ ਦੇ ਵੀ ਮਾਰੇ ਗਏ ਕੁਛ ਅੱਤਵਾਦੀ ਮਾਰੇ ਗਏ, ਉਸ ਤੋਂ ਬਾਅਦ ਵੀ ਤਾਂ ਪਾਕਿਸਤਾਨ ਵਾਲਿਆਂ ਦਾ ਬਿਆਨ ਸੀ ਮੰਤਰੀਆਂ ਦਾ ਵੀ ਭਾਈ ਇੰਨਾ ਵੀ ਸਾਡੇ 'ਤੇ ਹਮਲਾ ਕਰ ਦਿੱਤਾ, ਅਸੀਂ ਵੀ ਕਰ ਦਿੱਤਾ, ਤੇ ਸ਼ਾਂਤੀ ਨਾਲ ਬੈਠ ਜਾਓ। ਪਰ ਇਹ ਕਹਿੰਦੇ ਨੇ ਕਿ ਨਹੀਂ, ਹੁਣ ਅਸੀਂ ਅਸੀਂ ਜਵਾਬ ਜਿਹੜਾ ਉਹ ਪੂਰੀ ਤਰ੍ਹਾਂ ਦੇ ਕੇ ਰਹਿਣਾ, ਬਰਬਾਦ ਕਰਨਾ ਹੈ, ਉਹਨਾਂ ਦੇ ਅੱਤਵਾਦੀ ਟਿਕਾਣੇ ਖਤਮ ਕਰਨੇ ਨੇ।
ਬਿਲਕੁਲ, ਇਹ ਆਪਣੇ ਪਾਸੇ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਦੀ ਇੱਕੋ ਹੀ ਸੋਚ ਹੈ ਕਿ ਅਸੀਂ ਅੱਤਵਾਦੀ ਖਤਮ ਕਰਨੇ ਆ, ਪਰ ਉਹਨਾਂ ਨੇ ਤੇ ਰਿਹਾਇਸ਼ੀ ਏਰੀਏ ਦੇ ਉੱਤੇ ਮਿਜ਼ਾਈਲਾਂ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ। ਇਹ ਕਿਤੇ ਨਾ ਕਿਤੇ ਹੁੰਦਾ
ਜੀ। ਕੁਛ ਕਹਿ ਨਹੀਂ ਸਕਦੇ ਅਸੀਂ ਵੀ ਰਿਹਾਇਸ਼ੀ ਇਲਾਕੇ ਦੇ ਉੱਤੇ ਜਾਂ ਮਿੱਥ ਕੇ ਸੁੱਟੀਆਂ ਗਈਆਂ ਨੇ, ਕਿਉਂਕਿ ਇੱਥੋਂ ਸੱਤ ਕਿਲੋਮੀਟਰ ਦੂਰ ਉੱਚੀ ਬੱਸੀ ਡਿਫੈਂਸ ਹੈ ਆਰਮੀ ਦਾ, ਠੀਕ ਹੈ ਜੀ, ਹੋ ਸਕਦਾ ਉਹਦੇ ਉੱਤੇ ਇਹਨਾਂ ਕੀਤਾ ਹੋਏ। ਇੱਧਰ ਨੂੰ ਬੈਕ ਸਾਈਡ ਚਲੀ ਜਾਈਏ, ਦਸ ਕਿਲੋਮੀਟਰ ਤਿਬੜੀ ਹੈ, ਉੱਥੇ ਵੀ ਫੌਜ ਦਾ ਹੈ ਨਾ ਐਂਡ, ਹੋ ਸਕਦਾ ਉਹਨਾਂ 'ਤੇ ਸੁੱਟਿਆ ਹੋਵੇ ਜਿਹੜੇ ਕਿ ਇੱਥੇ ਸੁੱਟ ਗਏ, ਇਹ ਨਹੀਂ ਕੁਛ ਕਿਹਾ ਜਾ ਸਕਦਾ ਜੀ।
ਜੀ। ਬਿਲਕੁਲ, ਤਸਵੀਰ ਮੈਂ ਜ਼ਰੂਰ ਚਾਹੂੰਗਾ ਇੱਕ ਵਾਰੀ ਦਿਖਾਣੀ ਕਿ ਤੁਸੀਂ ਦੇਖ ਸਕਦੇ ਹੋ ਤਸਵੀਰ ਹੈ ਗੁਰਦਾਸਪੁਰ ਦੇ ਪਿੰਡ ਸ਼ਿਸ਼ਰੇਵਾਲ ਦੀ ਹੈ ਕਿ ਜਿੱਥੇ ਦੇਰ ਰਾਤ ਤੜਕਸਾਰ ਰਾਤ ਸਵੇਰੇ ਚਾਰ ਵਜੇ ਦੇ ਕਰੀਬ ਇਹ ਇੱਕ ਮਿਜ਼ਾਈਲ ਡਿੱਗਦੀ ਹੈ, ਜਿਸ ਤੋਂ ਬਾਅਦ ਚਾਲੀ ਫੁੱਟ ਲੰਬਾ ਤੇ ਪੰਦਰਾਂ ਫੁੱਟ ਡੂੰਘਾ ਜਿਹੜਾ ਵਾ ਟੋਆ ਜਿਹੜਾ ਵਾ ਉੱਥੇ ਬਣ ਜਾਂਦਾ ਵਾ, ਤੇ ਜਿਸ ਤੋਂ ਬਾਅਦ ਜਿਹੜੇ ਲਾਗੇ ਘਰ ਸੀ ਉਸ ਦੇ ਸ਼ੀਸ਼ੇ ਤੱਕ ਟੁੱਟ ਜਾਂਦੇ ਨੇ ਤੇ ਜ਼ਰੂਰ ਪਰਿਵਾਰ ਕਿਤੇ ਨਾ ਕਿਤੇ ਸਹਿਮ ਜਾਂਦਾ ਵਾ। ਜਿਸ ਵੇਲੇ ਐਸੀਆਂ ਘਟਨਾ ਵਾਪਰਦੀਆਂ ਨੇ, ਜਿਸ ਤਰੀਕੇ ਨਾਲ ਭਾਈ ਸਾਹਿਬ ਨੇ ਦੱਸਿਆ ਕਿ ਜੰਗ ਕੋਈ ਹੱਲ ਨਹੀਂ ਹੈਗਾ, ਜੰਗ ਨਹੀਂ ਹੋਣੀ ਚਾਹੀਦੀ। ਗੱਲਬਾਤ ਕਰਾਂਗੇ ਭਾਈ ਸਾਹਿਬ ਨੇ ਜਿਹੜੇ ਜਿਨ੍ਹਾਂ ਦਾ ਖੁਦ ਦਾ ਘਰ ਸੀ, ਜਿਨ੍ਹਾਂ ਦੇ ਸ਼ੀਸ਼ੇ ਟੁੱਟੇ ਨੇ। ਭਾਈ ਸਾਹਿਬ, ਤੁਸੀਂ ਉਸ ਵੇਲੇ ਸੁੱਤੇ ਸੀ ਕਿ ਜਾਂ ਆਵਾਜ਼ ਆਈ ਸੀ ਤੁਹਾਨੂੰ ਕੋਈ ਤੇ ਉੱਠ ਪਏ ਸੀ?
ਇਹ ਜਿਸ ਸਮੇਂ ਇਹ ਹੋਇਆ, ਇਹ ਵਾ- ਇਹ ਵਾਪਰਿਆ, ਉਦੋਂ ਸਾਰੇ ਪਰਿਵਾਰ ਦੇ ਜੀਅ ਸੁੱਤੇ ਸੀ ਅਤੇ ਅਚਾਨਕ ਹੀ ਇੱਦਾਂ ਮਤਲਬ ਕੋਈ ਵੀਹ ਪੱਚੀ ਸੈਕਿੰਡ ਦੇ ਵਿੱਚ ਕੋਈ ਚਾਰ ਪੰਜ ਮਿਸਾਲਾਂ ਡਿੱਗੀਆਂ ਨੇ ਅਤੇ ਉਦੋਂ ਸਾਰੇ ਉੱਠ ਗਏ। ਇਹ ਮਤਲਬ ਬਹੁਤ ਅਚਾਨਕ ਸ਼ੀਸ਼ੇ ਸ਼ੂਸ਼ੇ, ਕੁਛ ਸਮਝ ਵੀ ਨਹੀਂ ਆਇਆ ਕੀ ਚੱਕਰ ਬਣ ਗਿਆ ਅਤੇ ਕਾਫੀ ਨੁਕਸਾਨ ਤਾਂ ਚਲੋ ਨਹੀਂ ਹੋਇਆ ਆਪਣੇ ਘਰ ਦਾ, ਚਾਹੇ ਸ਼ੀਸ਼ੇ ਹੀ ਆ, ਪਰ ਜਾਨੀ ਬਚਾਅ ਹੋ ਗਿਆ ਬਹੁਤ ਜ਼ਿਆਦਾ।
ਚਲੋ ਪਰਮਾਤਮਾ ਦਾ ਸ਼ੁਕਰ ਆ, ਪਰ ਜਦੋਂ ਐਸੀ ਹਾਲਾਤ ਬਣ ਜਾਂਦੇ ਜਾਂ ਐਸੀ ਸਥਿਤੀ ਬਣ ਜਾਂਦੀ ਹੈ ਤੇ ਫਿਰ ਕਿਤੇ ਨਾ ਕਿਤੇ ਬੰਦਾ ਦਹਿਸ਼ਤ 'ਚ ਚਲਾ ਜਾਂਦਾ, ਸਹਿਮ 'ਚ ਚਲਾ ਜਾਂਦਾ। ਉਸ ਤਰੀਕੇ ਨਾਲ ਪਰਿਵਾਰਿਕ ਮੈਂਬਰ ਕੋਈ?
ਨਹੀਂ ਨਹੀਂ, ਪਰਿਵਾਰਕ ਮੈਂਬਰ ਸਾਰੇ ਠੀਕ ਨੇ, ਕੋਈ ਖਾਸ ਕੋਈ ਉਹਨਾਂ ਨੂੰ ਪੂਰੇ ਹੌਸਲੇ 'ਚ ਨੇ, ਕੋਈ ਫਿਕਰ ਨਹੀਂ ਹੈਗੀ।
ਜੀ ਬਿਲਕੁਲ, ਇਹ ਉਹ ਨੌਜਵਾਨ ਹੈ ਜਿਨ੍ਹਾਂ ਦਾ ਖੁਦ ਦਾ ਘਰ ਸੀ, ਜਿਸ ਘਰ ਦੇ ਸ਼ੀਸ਼ੇ ਤੱਕ ਟੁੱਟ ਜਾਂਦੇ ਨੇ। ਧਮਾਕਾ ਐਡਾ ਕਿ ਜ਼ਬਰਦਸਤ ਸੀ। ਤਸਵੀਰ ਮੈਂ ਜ਼ਰੂਰ ਚਾਹੂੰਗਾ ਦਿਖਾਣੀ, ਬੌਬੀ ਨੂੰ ਕਹੂੰਗਾ ਕਿ ਇੱਕ ਵਾਰੀ ਤਸਵੀਰ ਜ਼ਰੂਰ ਉਹ ਦਿਖਾ ਦੇਣ ਖੇਤਾਂ ਦੀ, ਕਲੋਜ਼ ਕਰਕੇ ਦਿਖਾ ਦੇਣ ਥੋੜ੍ਹੀ ਜਿਹੀ ਕਿ ਕਿਸ ਤਰੀਕੇ ਨਾਲ ਉੱਥੇ ਜਦੋਂ ਧਮਾਕਾ ਹੁੰਦਾ ਵਾ ਤਾਂ ਕਿੱਡਾ ਲੰਬਾ ਟੋਆ ਤੇ ਕਿੰਨਾ ਡੂੰਘਾ ਟੋਆ ਉੱਥੇ ਪੈ ਜਾਂਦਾ ਵਾ, ਤਾਂ ਜਿਸ ਤੋਂ ਬਾਅਦ ਜ਼ਰੂਰ ਇਲਾਕੇ ਦੇ ਲੋਕ ਵੀ ਸਹਿਮ ਜਾਂਦੇ ਨੇ। ਤੇ ਦੂਸਰੀ ਤਸਵੀਰ ਉਸ ਘਰ ਦੀ ਦਿਖਾਣੀ ਚਾਹੂੰਗਾ ਕਿ ਦੋ ਸੌ ਮੀਟਰ ਦੀ ਦੂਰੀ ਤੇ ਉਸ ਦਾ ਘਰ ਸੀ ਉਸ ਭਾਈ ਸਾਹਿਬ ਦਾ, ਜਿਸ ਘਰ ਦੇ ਸ਼ੀਸ਼ੇ ਤੱਕ ਟੁੱਟ ਜਾਂਦੇ ਨੇ। ਧਮਾਕਾ ਐਡਾ ਕਿ ਜ਼ਬਰਦਸਤ ਸੀ ਤੇ ਪਰਿਵਾਰਿਕ ਮੈਂਬਰ ਕਿਤੇ ਨਾ ਕਿਤੇ ਜ਼ਰੂਰ ਸਹਿਮ ਜਾਂਦੇ ਨੇ। ਜਿੱਥੇ ਪਰਿਵਾਰਿਕ ਮੈਂਬਰ ਸਹਿਮਦੇ ਨੇ ਤੇ ਉੱਥੇ ਨਾਲ ਦੀ ਨਾਲ ਇਲਾਕੇ ਦੇ ਲੋਕ ਵੀ ਸਹਿਮ ਜਾਂਦੇ ਨੇ। ਭਾਈ ਸਾਹਿਬ ਦਾ ਵੀ ਕਹਿਣਾ ਵਾ ਕਿ ਜੰਗਾਂ ਕਹਿਣਾ ਬੜਾ ਸੌਖਾ ਵਾ, ਪਰ ਜੰਗਾਂ ਕਰਨੀਆਂ ਜਾਂ ਕਰਾਉਣੀਆਂ ਬਹੁਤ ਔਖੀਆਂ। ਅੱਜ ਕੱਲ੍ਹ ਘਰ ਦੀ ਜੰਗ ਜਾਂ ਮੁਹੱਲੇ ਦੀ, ਇਲਾਕੇ ਦੀ ਜੰਗ ਨਹੀਂ ਸਾਂਭੀ ਜਾਂਦੀ ਹੈ ਤਾਂ ਫਿਰ ਮੁਲਕ ਦੀ ਜੰਗ ਆ, ਤੇ ਐਸੀ ਜੰਗ ਨਹੀਂ ਹੋਣੀ ਚਾਹੀਦੀ। ਸਰਕਾਰਾਂ ਸਿਰਫ ਤੇ ਸਿਰਫ ਆਪਣੀਆਂ ਰੋਟੀਆਂ ਸੇਕਣ ਵਾਸਤੇ ਐਸੇ ਜਿਹੜੀਆਂ ਜੰਗਾਂ ਕਰਵਾ ਰਹੇ ਨੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, punjabi lok channel, ਗੁਰਦਾਸਪੁਰ।